ਭਗਵੰਤ ਮਾਨ ਸਾਹਿਬ ਸੀਐਮ ਸਾਹਿਬ ਜਾਂ ਇਹਨਾਂ ਦੇ ਰਾਗਵ ਚੱਡਾ ਜਾਂ ਕੀਦਰੀਵਾਲ ਇਹਨਾਂ ਨੂੰ ਕੀ ਸੁਪਨਾ ਆਉਂਦਾ ਜਾਂ ਸਾਤੋਂ ਕਿਉਂ ਵੈਨਾ ਇੱਕ ਭਰਾ ਗਿਆ ਕੱਲ ਮੈਂ ਸ਼੍ਰੀ ਦਰਬਾਰ ਸਾਹਿਬ ਮੱਥਾ ਟੇਕਣ ਗਿਆ ਸੀ ਸਾਰਾ ਦਿਨ ਉੱਥੋਂ ਆਏ ਆ ਤੇ ਅੱਜ ਸਵੇਰੇ ਹੀ ਜਦੋਂ ਪਤਾ ਲੱਗਿਆ ਵੀ ਕਹਿੰਦੇ ਜੀ ਆ ਬਾਹਰ ਮੀਨ ਗੇਟ ਬੰਦ ਕਰੇ ਆ ਕੀ ਤਾਂ ਐ ਖੜੇ ਨੇ ਜਿਵੇਂ ਮਤਲਬ ਘਬਰਾ ਗਏ ਹੁੰਦੇ ਇਹਨਾਂ ਦੇ ਮੂੰਹਾਂ ਦੀਆਂ ਹਵਾਈਆਂ ਉੜੀਆਂ ਹੋਈਆਂ ਮੈਂ 35 ਲੱਖ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਕਿੰਨੇ ਦਾ 35 ਲੱਖ ਲੋਕਾਂ ਦਾ ਚੁਣਿਆ ਹੋਇਆ ਦਾ ਮੈਂ ਮੈਂਬਰ ਪਾਰਲੀਮੈਂਟ ਆ ਜ਼ਿਲ੍ਹਾ ਪ੍ਰਧਾਨ ਸੰਜੇ ਤਲਵਾਰ ਜੀ ਖੜੇ ਆ ਬਾਕੀ ਸਾਰੇ ਕਿਉਂਕਿ ਗੇਟ ਬੰਦ ਕਰਤਾ ਆਸ਼ੂ ਜੀ ਬਾਹਰ ਰਢੀ ਕਰੇ ਆ ਡਾਵਰ ਸਾਹਿਬ ਰਢੀ ਕਰੇ ਆ ਸੰਜੇ ਜੀ ਆਪਣੇ ਪਾਂਡੇ ਜੀ ਈਡੀ ਕਰੇ ਆ ਸਨੀਪ ਸੰਧੂ ਹੋਣੀ ਸਾਰੇ ਵੈਦ ਸਾਹਿਬ ਹੋਣੀ ਟੈਲੀਫੋਨ ਆ ਰਹੇ ਆ ਉਹਨਾਂ ਨੂੰ ਵੀ ਕੀ ਹੋ ਗਿਆ ਅਸੀਂ ਉਹਨਾਂ ਨੂੰ ਕਹ ਰਹੇ ਸਾਨੂੰ ਨਹੀਂ ਪਤਾ ਵੀ ਕਿਉਂ ਇਹ ਬੰਦ ਕਰਤਾ ਇਹਨਾਂ ਦੇ ਦਰਵਾਜ਼ੇ ਕੋਈ ਗੱਲਬਾਤ ਹੋਈ ਕੋਈ ਗੱਲਬਾਤ ਹੋਈ ਜੀ ਜਾਣਾ ਤੇ ਮੈਂ ਅੱਜ ਸ਼ਿਵਰਾਤਰੀ ਦੇ ਪ੍ਰੋਗਰਾਮ ਸੀ ਪ੍ਰੋਗਰਾਮਾਂ ਤੇ ਜਾਣਾ ਸੀ ਮੇਰੇ ਤਾਂ ਕਈਆਂ ਦੇ ਭੋਗ ਸੀ ਉਹਨਾਂ ਤੇ ਜਾਣਾ ਹੈ ਕੰਪਿਊਟਰ ਸੈਂਟਰ ਦੀ ਗੱਲ ਹੋ ਰਹੀ ਹੈ ਕਮਿਊਨਿਟੀ ਸੈਂਟਰ ਦੀ ਕਮਿਊਨਿਟੀ ਸੈਂਟਰ ਬਈ ਦੇਖੋ ਉਹ ਸੰਜੀਤ ਤਲਵਾਰ ਜੀ ਖੜੇ ਆ ਤੇ ਮੈਨੂੰ ਇੱਕ ਪ੍ਰੋਗਰਾਮ ਇਹ ਵੀ ਵਿੱਚ ਸੀਗੇ ਵੀ ਅੱਜ ਜਿਹੜੀਆਂ ਚੀਜ਼ਾਂ ਉੱਥੇ ਡਿਵੈਲਪਮੈਂਟ ਦੀਆਂ ਚੱਲ ਰਹੀਆਂ ਐ ਹੁਣ ਜਿਵੇਂ ਆਪਣਾ ਸਟੇਡੀਅਮਾ ਹੁਣੀ ਮੈਂ ਨਿਕਲੂ ਗੁਰੂ ਨਾਨਕ ਸਟੇਡੀਅਮ ਸਾਡਾ ਟਰੈਕ ਬਣਿਆ ਹੋਇਆ ਜਿਹੜਾ ਉਹ ਤੁਹਾਨੂੰ ਪਤਾ ਸਮਾਰਟ ਸਿਟੀ ਚੋਂ ਪੈਸੇ ਲਾਏ ਆ ਨਾਲ ਹੀ ਬਾਸਕਟਬਾਲ ਬਣ ਰਿਹਾ ਉਹ ਵੀ ਮੈਂ ਦੇਖਣਾ ਸੀ ਉਦੋਂ ਬਾਅਦ ਜਿਹੜਾ ਬਹੁਤ ਹੀ ਵੱਡੀ ਸ਼ਹੀਦ ਦੇ ਆਜ਼ਮ ਸਰਦਾਰ ਉਦਮ ਸਿੰਘ ਜੀ ਜਿਹੜੇ ਸਾਡੇ ਸਾਰੇ ਪੰਜਾਬ ਦੇ ਦੇਸ਼ ਦੇ ਤਾਂ ਹੈ ਹੀ ਖਾਸ ਤੌਰ ਤੇ ਸਾਡੇ ਕੰਬੋ ਭਾਈ ਚ ਜਿਹੜਾ ਉਹਨਾਂ ਦੀ ਬਹੁਤ ਵੱਡੀ ਇੱਕ ਡਿਮਾਂਡ ਸੀ ਸਾਡੀ ਸਰਕਾਰ ਵਲੇ ਤੇ ਸੰਜੇ ਜੀ ਨੇ ਉਹ ਜਗ੍ਹਾ ਲੈ ਕੇ ਉਹਦੇ ਵਿੱਚ ਦੇਖੋ ਕੀ ਕੁਝ ਬਣ ਰਿਹਾ ਉਹਦੇ ਵਿੱਚ 올ਡ ਜਿਹੜੇ ਸਾਡੇ 올ਡ ਸਾਡੇ ਜਿਹੜੇ ਸੀਨੀਅਰ ਸਿਟੀਜ਼ਨ ਨੇ ਉਹਨਾਂ ਲਈ ਰੈਜ਼ੀਡੈਂਸ਼ੀਅਲ ਉਹਨਾਂ ਦੇ ਵੀ ਘਰ ਬਣਨੇ ਸੀ ਜਿਹੜੀਆਂ ਸਾਡੇ ਆਮ ਜ਼ਰੂਰਤਮੰਦ ਉਹਨਾਂ ਲਈ ਸਲਾਈ ਸੈਂਟਰ ਖੁੱਲਣਾ ਸੀ ਸਾਡੀਆਂ ਮਾਮਾ ਭੈਣਾਂ ਲਈ ਸਲਾਈ ਸੈਂਟਰ ਤੋਂ ਇਲਾਵਾ ਕੰਪਿਊਟਰ ਸੈਂਟਰ ਸਾਡੀਆਂ ਬੱਚੀਆਂ ਲਈ ਉਹਦੇ ਵਿੱਚ ਖੁੱਲਣਾ ਸੀ ਤੇ ਅਸੀਂ ਉਹ ਵੀ ਰਿਵਿਊ ਕਰਨ ਅੱਜ ਜਾਣਾ ਸੀ ਦੋ ਵੱਡੇ ਹਾਲ ਬਣਨੇ ਆ ਕਨਵੈਨਸ਼ਨ ਹਾਲ ਟਾਈਪ ਜਿਵੇਂ ਬਹੁਤ ਲੋਡ ਹੁੰਦੀ ਆ ਉੱਥੇ ਉਹ ਵਿਆਹ ਸ਼ਾਦੀ ਕੋਈ ਭੋਗ ਸੈਰੇਮਨੀ ਉਹਦੇ ਵਿੱਚ ਉਹ ਵੀ ਦੇਖਣ ਜਾਣਾ ਜਿਸ ਕਲੋਨੀਆਂ ਪਿੱਛੇ ਉਹਨਾਂ ਦੀ ਲੋਡ ਈਡਬਲਯੂਐਸ ਕਲੋਨੀ ਜਿਵੇਂ ਸੰਜੀਤ ਦਸਰੇ ਉਹਨਾਂ ਦੀ ਲੋਡ ਉਸ ਤੋਂ ਬਾਅਦ ਇੱਕ ਸਕੂਲ ਵੀ ਸੀ ਇੱਕ ਸੈਂਟਰਲ ਚ ਸਕੂਲ ਆ ਸੈਂਟਰਲ ਹਲਕੇ ਚ ਬਣਿਆ ਉਹ ਇੱਕ ਈਸਟ ਚ ਬਣਿਆ ਹੋਇਆ ਇੱਕ ਹੋਰ ਸਕੂਲ ਕਈ ਚੀਜ਼ਾਂ ਐਸੀਆਂ ਜਿਹੜੀਆਂ ਆਉਣ ਵਾਲੇ ਦਿਨਾਂ ਚ ਅਸੀਂ ਤਾਂ ਰੋਜ਼ ਵਿਜ਼ਿਟ ਕਰਨੀਆਂ ਛਾਰਟ ਕੇਬੀ ਦਾ ਸਬੂਤ ਬਿੱਟੂ ਜੀ ਪੁਲਿਸ ਛਾਰਟ ਕੇਬੀ ਦਾ ਸਬੂਤ ਬਿੱਟੂ ਜੀ ਪੁਲਿਸ ਸਟੇਸ਼ਨ ਵੀ ਆ ਪੁਲਿਸ ਦਾ ਪੁਲਿਸ ਨਾਲ ਤਾਂ ਗੱਲਬਾਤ ਹੋਏ ਕੀ ਕਰ ਰਹੀ ਹੈ 600 ਕਰੋੜ ਰੁਪਏ ਦਾ ਸਾਡਾ ਬੁੱਢਾ ਯਾਦ ਪ੍ਰੋਜੈਕਟ ਚੱਲ ਰਿਹਾ ਉੱਥੇ ਰੋਜ਼ ਸੀਚੇਵਾਲ ਸਾਹਿਬ ਤਾਂ ਆ ਸਕਦੇ ਆ ਉਹ ਤਾਂ ਰੋਜ਼ ਉਹਨੂੰ ਦੇਖ ਸਕਦੇ ਆ ਕੇ ਤੇ ਇੱਕ ਮੈਂਬਰ ਪਾਰਲੀਮੈਂਟ ਜਿਹੜਾ ਇਲੈਕਟਿਡ ਮੈਂਬਰ ਪਾਰਲੀਮੈਂਟ ਜਿੱਤਿਆ ਹੋਇਆ ਮੈਂਬਰ ਪਾਰਲੀਮੈਂਟ ਦਾ ਲੋਕਾਂ ਦਾ ਉਹਨੂੰ ਰੋਕਿਆ ਜਾ ਰਿਹਾ ਇਦਾਂ ਮਤਲਬ ਕਿਤੇ ਨਾ ਕਿਤੇ ਬਹੁਤ ਵੱਡੀ ਘਬਰਾਹਟ ਆ ਇਹਨੂੰ ਦੇਖਦੇ ਹੋਏ ਪਰ ਮੇਰੀ ਕੋਈ ਗੱਲ ਨਹੀਂ ਹੋਈ ਮੈਂ ਮੈਂ ਗੱਲ ਮੈਂ ਨਾ ਨਾ ਕੀ ਗੱਲ ਕਰਨੀ ਹੈ ਮੈਨੂੰ ਦੱਸੋ ਆ ਤੁਹਾਡੇ ਮੂਹਰੇ ਖੜੇ ਆ ਇਹਨਾਂ ਇਤ ਘਟਨ ਸਰਕਾਰਾਂ ਕਰਦੀਆਂ ਹੁੰਦੀਆਂ ਪੁਲਿਸ ਕੈਰੀ ਸਕਿਉਰਿਟੀ ਰੀਜ਼ਨ ਕਰਕੇ ਬਿੱਟੂ ਜਿੰਨੂੰ ਘਰ ਦੇ ਵਿੱਚ ਰੱਖਿਆ ਗਿਆ ਵਾ ਜਿਹੜਾ ਤੁਸੀਂ ਉਦਘਾਟਨ ਦੀ ਗੱਲ ਕਰਦੇ ਹੋ ਉਹ ਉਦਘਾਟਨ ਤਾਂ ਗਵਰਨਮੈਂਟ ਨੇ ਕਰਨਾ ਹੈ ਸਰਕਾਰ ਕਰਦੀ ਹੁੰਦੀ ਹੈ ਉਦਘਾਟਨ ਅਸੀਂ ਉਦਘਾਟਨ ਕਿਵੇਂ ਕਰ ਸਕਦੇ ਆ ਸਾਡੇ ਕੋਲ ਤਾਂ ਕੋਈ ਅਧਿਕਾਰ ਐਸਾ ਕਿਹੜਾ ਏ ਜਿਹੜਾ ਕਿ ਜਿਹੜੇ ਮਹਿਕਮੇ ਹੁੰਦੇ ਆ ਉਹ ਉਦਘਾਟਨ ਕਰਾਉਂਦੇ ਹੁੰਦੇ ਆ ਹਾਂ ਜੇ ਇਹ ਚਾਹੁੰਦੇ ਆ ਵੀ ਇਹਨਾਂ ਨੂੰ ਹਜੇ ਹੀ ਲੱਗਦਾ ਵੀ ਕਾਂਗਰਸ ਪਾਰਟੀ ਉਹ ਸਰਕਾਰ ਚਾ ਉਹਨਾਂ ਨੇ ਉਦਘਾਟਨ ਕਰਨੇ ਆ ਸੰਜੀਤ ਤਲਵਾਰ ਜੀ ਨੇ ਚਾ ਮੈਂ ਹੀ ਉਦਘਾਟਨ ਕਰਨੇ ਆ ਫਿਰ ਬਹੁਤ ਚੰਗੀ ਗੱਲ ਆ ਫਿਰ ਉਦਘਾਟਨ ਵੀ ਕਰਾਂਗੇ ਉਦਘਾਟਨ ਅੱਜ ਅੱਜ ਰੋਕ ਲੈਣਗੇ ਚਲੋ ਕਿੰਨਾ ਚਿਰ ਰੋਕ ਲੈਣਗੇ ਮੈਂ ਇਹਨਾਂ ਦੀ ਅਕਲ ਤੇ ਧਾਤ ਦਿੰਨਾ ਮੈਂ ਇਹਨਾਂ ਦੀ ਅਕਲ ਤੇ ਵੀ ਇਹ ਕੀ ਮੈਨੂੰ ਸਵੇਰੇ ਆ ਕੇ ਰੋਜ਼ ਮੈਨੂੰ ਬੰਦ ਕਰਿਆ ਕਰਨਗੇ ਇਹਨਾਂ ਦੇ ਨਾਲੋਂ ਤਾਂ 100 ਬੰਦਾ ਮੇਰੇ ਨਾਲ ਸਿਕਿਉਰਿਟੀ ਦਾ ਐ ਉਨੂੰ ਹੀ ਦੱਸ ਦਿਆ ਕਰਨੇ ਇਹ ਸਵੇਰੇ ਵੀ ਭਾਈ ਤੁਸੀਂ ਉਹ ਤਾਂ ਲੈ ਲਾ ਲੋ ਇਹਨਾਂ ਦੀ ਨਫਰੀ ਨਾਲੋਂ ਵੱਧ ਮੇਰੇ ਨਾਲ ਗਨਮੈਨ ਨੇ ਉਹ ਵੀ ਉਹ ਵੀ ਸਰਕਾਰ ਦੇ ਆ ਇੱਕ ਸਨੇਹਾ ਦੇ ਕੇ ਚੰਡੀਗੜ੍ਹੋਂ ਇਹਨਾਂ ਦਾ ਡੀਜੀਪੀ ਉਹਨਾਂ ਨੂੰ ਸਨੇਹਾ ਦੇ ਦਿਆ ਕਰੇ ਵੀ ਅੱਜ ਭਾਈ ਬਾਹਰ ਨਾ ਜਾਣ ਦਿਓ ਇਹਨਾਂ ਨੂੰ ਵਿਚਾਰਿਆਂ ਨੂੰ ਕਾਹਨੂੰ ਇਹ ਲੋਕਾਂ ਦੀ ਸੇਵਾ ਕਰਨ ਅਸੀਂ ਤਾਂ ਲਾ ਬਾਈਡਿੰਗ ਸਿਟੀਜ਼ਨ ਆ ਕਾਨੂੰਨ ਤੋਂ ਬਾਹਰ ਅਸੀਂ ਜਾਣਾ ਨਹੀਂ ਤੇ ਪੁਲਿਸ ਸਾਡੇ ਇਹ ਸਾਡੇ ਭਾਈ ਨੇ ਸਾਡੇ ਭਰਾ ਨੇ ਸਾਡੇ ਨੇ ਅਸੀਂ ਇਹਨਾਂ ਨੂੰ ਕਿਉਂ ਤੰਗ ਕਰਨਾ ਨਹੀਂ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਜੀ ਤੇ ਗੱਲਬਾਤ ਹੋਈ ਪ੍ਰਸ਼ਾਸਨ ਨਾਲ ਨਹੀਂ ਨਹੀਂ ਮੈਂ ਅਸੀਂ ਕਿਉਂ ਗੱਲ ਕਰੀਏ ਇਹਨਾਂ ਨੇ ਕੀ ਕਿਹਾ ਤੁਹਾਨੂੰ ਕਿਉਂ ਬੰਦ ਕੀਤਾ ਸਾਡੇ ਨਾਲ ਸਾਡੇ ਨਾਲ ਕੋਈ ਗੱਲ ਨਹੀਂ ਕੋਈ ਇਹਨਾਂ ਕੋਲ ਜਵਾਬ ਨਹੀਂ ਕੋਈ ਇਹਨਾਂ ਕੋਲ ਗੱਲ ਨਹੀਂ ਆ ਤੁਸੀਂ ਪੁੱਛ ਲਓ ਤੁਹਾਡੇ ਮੂਰੇ ਖੜੇ ਆ ਵੀ ਇਹਨਾਂ ਨੂੰ ਪੁੱਛੋ ਵੀ ਕੀ ਗੱਲ ਆ ਬਈ ਜਿਹੜਾ ਪ੍ਰੋਗਰਾਮ ਡਿੱ ਗਿਆ ਸਰ ਉਹ ਸਵਾਲ ਦਾ ਜਵਾਬ ਇਹ ਦੇ ਰਹੇ ਕਿ ਸਿਕਿਉਰਿਟੀ ਰੀਜ਼ਨ ਹੈ ਇਸ ਕਰਕੇ ਬੱਚਿ ਜ ਨਹੀਂ ਬਾਹਰ ਨਹੀਂ ਜਾਤਾ ਜਾ ਰਿਹਾ ਉਹ ਇਹ ਕਹਿ ਰਹੇ ਕਿ ਸਿਕਿਉਰਿਟੀ ਰੀਜ਼ਨ ਹੈ ਤੁਹਾਨੂੰ ਪਤਾ ਹੋਵੇ ਤੁਸੀਂ ਉਹ ਵੀ ਇਹਨਾਂ ਨੂੰ ਪਤਾ ਹੋ ਸਿਕਿਉਰਿਟੀ ਵਿਧਾਈ ਜਾਵੇ ਤਾਂ ਬੰਦਾਤੀ ਹੋਵੇ ਇਹਨਾਂ ਨੇ ਸਿਕਿਉਰਿਟੀ ਗੇਟ ਬੰਦ ਕਰਕੇ ਆ ਤਾਲੇ ਲਾ ਕੇ ਪਰ ਐਸਾ ਤਾਲਾ ਇਹਨਾਂ ਦੇ ਜਹਨ ਚ ਬੜਿਆ ਇਹਨਾਂ ਦੇ ਭਗਵੰਤ ਮਾਨ ਦੇ ਵੀ ਤਾਲਾ ਬੜਿਆ ਇਹਨਾਂ ਦੇ ਵੀ ਤਾਲਾ ਇਹ ਉਸ ਦਿਨ ਦੇ ਤਾਲੇ ਹੀ ਲਾਉਂਦੇ ਹੀ ਫਿਰਦੇ ਆ ਇਹਨਾਂ ਦੇ ਦਿਮਾਗ ਦੇ ਵਿੱਚ ਤਾਲਾ ਜਿਹੜਾ ਉਹ ਸ਼ਾਪ ਛੱਡ ਗਿਆ ਸੀ ਵੀ ਜਿੱਥੇ ਦੇਖਦੇ ਤਾਲੇ ਚੱਕੀ ਫਿਰਦੇ ਆ ਪਰ ਅਸੀਂ ਬੜਾ ਦੇਖੋ ਸਾਨੂੰ ਕੋਈ ਫਰਕ ਨਹੀਂ ਅਸੀਂ ਜੇਲ ਵੀ ਜਾਏ ਆ ਚਾਰ ਪੰਜ ਦਿਨ ਪਹਿਲਾਂ ਹੋਰ ਲੈ ਜਾਣ ਕਿੱਥੇ ਲੈ ਕੇ ਜਾਣਾ ਇਹਨਾਂ ਦੀ ਐਸੀ ਮਨਜੀਠ ਹੁਕਣੀ ਆ ਇਹ ਆਮ ਆਦਮੀ ਸਰਕਾਰ ਦੀ ਤੇ ਰਾਗਬ ਚੱਡੇ ਕੇਜਰੀਵਾਲ ਦੀ ਇਹਨਾਂ ਦੀਆਂ ਪਜਾਮੀਆਂ ਲਾਉਣੀਆਂ ਹੀ ਲਾਉਣੀਆਂ ਇਹ ਕੁਝ ਕਰ ਲੈਣ ਇਹ ਤਾਂ ਇਹ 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 ਤਾਂ ਇਹ ਤਾਂ ਜਿੱਦਣ ਹੋਣ ਰੇ ਆਉਣਗੇ ਜੇ ਅੱਜ ਆਹ ਕੰਮ ਕਰ ਰਹੇ ਆ ਸਾਨੂੰ ਰੋਕ ਰਹੇ ਆ ਤੇ ਤੁਸੀਂ ਕੀ ਸੋਚਦੇ ਆ ਭਗਵੰਤ ਮਾਨ ਤੇ ਕੇਜਰੀਵਾਲ ਲੁਧਿਆਣੇ ਚ ਵੜ ਜਾਣਗੇ ਫਿਰ ਜੇ ਅੱਜ ਆ ਗੱਲ ਕਰਨਗੇ ਤਾਂ ਫਿਰ ਰਾਤਾਂ ਨੂੰ ਤਾਂ ਯਾਰ ਇਹ ਪਤਾ ਨਹੀਂ ਕੀ ਹਾਲਾਤ ਚ ਹੁੰਦੇ ਆ ਰਾਤ ਦੀ ਗੱਲ ਛੱਡੋ ਇਹਨਾਂ ਦੀ ਗੱਲ ਦਿਨੇ ਦੀ ਕਰੋ ਤੇ ਰਾਗਬ ਚੱਡੇ ਤਾਂ ਹੋਰ ਵੀ ਨੇ ਤੇ ਫਿਰ ਤਾਂ ਹੀ ਨਾ ਕਿਤੇ ਰਾਤ ਤਾਂ ਹੀ ਨਾ ਕਰ ਰਹੇ ਹੁਣ ਤੇ ਅਸੀਂ ਕਿਹੜਾ ਇਹਨਾਂ ਦੇ ਨਾਲ ਜਾ ਕੇ ਸੌਣ ਦੀ ਗੱਲ ਕਰਦੇ ਆ ਭਈ ਰਾਗਬ ਚੱਡੇ ਨਾਲ ਕੀ ਹੈ ਹਾਂਜੀ ਰਾਗਬ ਚੱਡੇ ਨਾਲ ਹੋਰ ਵੀ ਬਹੁਤ ਲੀਡਰ ਨੇ ਇਹਨਾਂ ਦੇ ਕੇਜਰੀ ਰਾਗਬ ਚੱਡੇ ਟਾਰਗੇਟ ਉਹ ਹੀ ਉਹ ਹੀ ਸਭ ਤੋਂ ਪਹਿਲਾਂ ਲੁੱਟ ਕੇ ਉਹ ਲੈ ਕੇ ਗਿਆ ਲੁਧਿਆਣੇ ਨੂੰ ਪਰ ਅੱਜ ਗੱਲ ਇਹ ਆ ਵੀ ਇਹ ਨੀਂਦਾਂ ਹਰਾਮ ਹੋਈਆਂ ਪਈਆਂ ਇਹਨਾਂ ਦੀ ਮਤਲਬ ਪੁਲਿਸ ਵਿਚਾਰੀ ਕੀ ਕਰ ਲੂਗੀ ਪੁਲਿਸ ਤਾਂ ਵਿਚਾਰੀ ਗੈਂਗਸਟਰਾਂ ਨੂੰ ਰੋਕੇ ਜਾਂ ਚੋਰਾਂ ਨੂੰ ਰੋਕੇ ਜਾਂ ਜੇਬ ਕਤਨਿਆਂ ਨਸ਼ਿਆਂ ਨੂੰ ਰੋਕੇ ਇਹ ਵਿਚਾਰਿਆਂ ਦਾ ਜੋਰ ਪੁਲਿਸਾਰੀ ਸਰਕਾਰ ਦਾ ਸਾਡੇ ਤੇ ਹੀ ਲਵਾਇਆ ਹੋਇਆ ਮੈਨੂੰ ਇਹ ਦੱਸੋ ਤੁਸੀਂ ਇਹਨਾਂ ਨੂੰ ਮੈਂ ਇਹ ਪੁੱਛਿਆ ਜੇ ਤੁਸੀਂ ਪੁੱਛੋ ਵੀ ਕੋਈ ਨੋਟਿਸ ਹੈ ਨਾ ਕੋਲ ਇਹ ਗੱਲ ਤਾਂ ਦੱਸਣੀ ਇਹਨਾਂ ਨੂੰ ਪੁੱਛੋ ਵੀ ਹਾਂ ਰੀਜ਼ਨ ਕੀ ਹੈ ਸਕਿਉਰਟੀ ਰੀਜ਼ਨ ਦੱਸਦੇ ਦੀ ਬਸ ਇਹੀ ਕਹਿ ਰਹੇ ਨੇ ਸਕਿਉਰਟੀ ਕਹਿੰਦਾ ਰੀਜ਼ਨ ਹੋ ਜੇ ਤੁਸੀਂ ਦੁਆਰਾ ਪ੍ਰੋਜੈਕਟਾਂ ਤੇ ਜਾਉਂਗੇ ਹੁਣ ਤਾਂ ਤੁਹਾਨੂੰ ਘਰ ਦੇ ਵਿੱਚ ਬਸ ਅਸੀਂ ਤਾਂ ਰੋਜ਼ ਜਾਣਾ ਨਹੀਂ ਅੱਜ ਜਾਏਗੇ ਹੁਣ ਇਹਨਾਂ ਨੇ ਨਜ਼ਰਬੰਦ ਕੀਤਾ ਅੱਜ ਜਾਣ ਦਾ ਕੋਈ ਯਾਰ ਹੁਣ ਮੈਂ ਇਹਨਾਂ ਨੂੰ ਇਹਨਾਂ ਦੇ ਉੱਤੇ ਚੀ ਗੱਡੀਆਂ ਚੜਾ ਕੇ ਜਾਣਾ ਇਹ ਤਾਂ ਸਾਡੇ ਭਰਾ ਨੇ ਨਾ ਜੇ ਕੇਜਰੀਵਾਲ ਜਾਂ ਹੋਰ ਮੂਰੇ ਖੜਾਓ ਫਿਰ ਤਾਂ ਅਸੀਂ ਦੇਖ ਲਈਏ ਕੋਈ ਲੁਧਿਆਣਾ ਕਮਿਸ਼ਨਰੇਟ ਦੇ ਵਿੱਚ ਨਾ ਡਾਟ ਨਾ ਮਿਲਦੀ ਕੋਈ ਵੀ ਉਹ ਯਾਰ ਈਟੀਵੀ ਕੀ ਕਰਦਾ ਮੈਂ ਥੱਲੇ ਗੱਲ ਆ ਬਰਾਬਰ ਕਰ ਇਹ ਤੋਂ ਇਲਾਵਾ ਤਾਂ ਹੋਰ ਕੋਈ ਇਹਦੀ ਇਸ ਚੀਜ਼ ਦੇ ਮਾਇਨੇ ਹੈ ਨਹੀਂ ਕੀ ਸਾਰੇ ਨਜ਼ਰਬੰਦ ਕੀਤਾ ਗਿਆ ਕੁਝ ਸਕਿਉਰਿਟੀ ਦੇ ਨਾਲ ਨੀ ਨਜ਼ਰਬੰਦੀ ਮੈਂ ਦੱਸਿਆ ਸੀ ਲਾਅ ਅਕੋਰਡਿੰਗ ਪ੍ਰੀਵੈਂਟਿਵ ਸਟੈਪਸ ਲਏ ਗਏ ਕੀ ਕੋਈ ਇਨਫੋਰਮੇਸ਼ਨ ਕੀ ਕਰੈਕਟਰ ਇਨਫੋਰਮੇਸ਼ਨ ਐਸੱਚ ਕੁਝ ਨਹੀਂ ਸਿਰਫ ਸਿਮਪਲ ਕਿ ਜਨਰਿਕ ਜਿਹੜਾ ਤੁਹਾਨੂੰ ਮੈਂ ਜਿੰਨਾ ਦੱਸ ਸਕਦਾ ਉਹ ਲਾਅਡ ਆਰਡਰਸ ਕੋਲ ਵੀ ਜਿਦਾਂ ਰਮਨੀ ਸਿੰਘ ਮਿੱਟੂ ਬਾਰਾ ਇਹਨੂੰ ਕੈਰੀ ਕਿਵੇਂ ਨਜ਼ਰਬੰਦ ਕੀਤਾ ਉਹਨਾਂ ਨੇ ਵੀ ਕੀਤਾ ਨਜ਼ਰਬੰਦੀ ਤੁਹਾਡੇ ਸਾਹਮਣੇ ਪੇਸ਼ੀ ਹੋ ਖ਼ਬਰੀ ਵਾਲ ਸਾਈਡ ਤੇ ਉਹ ਇਹੋ ਜਿਹੀ ਨਜ਼ਰਬੰਦੀ ਅੱਲਾ ਤਾਂ ਕੋਈ ਨਹੀਂ ਲਿਖ ਕੇ ਪਾਇਆ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੋਂ ਉਹਨਾਂ ਨੇ ਬਾਹਰ ਜਿੰਦੇ ਆ ਜਿਹੜੀਆਂ ਰੂਸੀਆਂ ਰੂਸੀ ਨੂੰ ਲੈ ਕੇ ਉਹ ਵੀ ਸਵਾਲ ਚੱਕਦੇ ਨੇ ਕਿ ਕਿ ਖਬਰੀਆਂ ਨਾਲ ਨਹੀਂ ਚਲੋ ਉਹ ਤਾਂ ਪਿੱਛੇ ਘਰ ਨੂੰ ਸਭ ਤਸਵੀਰਾਂ ਦਿੱਤੀ ਸੀ ਕਿ ਉਹ ਤਾਂ ਇਹਨਾਂ ਨੇ ਤਾਂ ਬੜਾ ਪੋਲਾਈਟ ਹੀ ਆ ਕਿ ਸਾਡੇ ਮੌਜੂਦਾ ਐਮਪੀ ਇਹਨਾਂ ਤੇ ਆ ਕੇ ਬੜਾ ਪੋਲਾਈਟ ਜਿਹੀ ਜਾ ਕੇ ਰਿਕਵੈਸਟ ਕੀਤੀ ਕੋਈ ਇਹੋ ਜਿਹਾ ਨਹੀਂ ਕਰ ਫੋਰਸਫੁਲ ਕੁਝ ਨਹੀਂ ਪਰ ਕਾਰਨ ਇਹ ਕਿ ਉਹ ਕਹਿੰਦੇ ਅਸੀਂ ਪ੍ਰੋਜੈਕਟਰ ਅ ਚਲਣ ਜਾਣਾ ਸੀ ਦੇਖਣ ਜਾਣਾ ਸੀ ਸਭ ਪਾ ਕਰਕੇ ਬੰਦ ਕੀਤਾ ਗਿਆ ਨਹੀਂ ਜੀ ਐਸਾ ਕੋਈ ਨਹੀਂ ਜੀ ਇਹ ਕਾਰਨ ਕੀ ਸਰਕਾਰ ਨੇ ਠੀਕ ਹੈ ਸਰ ਕਿੰਨੇ ਕ ਦਿਨ ਲਈ ਇਸ ਤਰ੍ਹਾਂ ਰਹੇਗਾ ਤੁਸੀਂ ਦੱਸ ਜੋ ਕੋਈ ਕੋਈ ਪੁਲਿਸ ਨੂੰ ਇਨਫੋਰਮੇਸ਼ਨ ਸੀ ਕਿ ਵੀ ਲਾਅ ਐਂਡ ਆਰਡਰ ਖਲਾਕ ਕਰਾਉਣਾ ਭਾਈ ਤੁਸੀਂ ਉੱਪਰ ਕਰ ਲਓ ਜੀ ਦਿਖਦੇ ਨਹੀਂ ਪਏ ਆਪਣੇ ਸਾਨੂੰ ਸਾਨੂੰ ਡਾਇਰੈਕਸ਼ਨਸ ਮੁਤਾਬਕ ਬਸ ਓਕੇ ਜੋ ਕਰਾਓ ਥੈਂਕ ਯੂ ਜੀ ਠੀਕ ਹੈ ਜੀ